ਕਿ ਜਿਹੜੀ ਵਾਰਦਾਤ ਹੋਈ ਆ ਆਪਾਂ ਤਾਂ ਆਪਣੀ ਦੁਕਾਨ ਤੇ ਸੀਗੇ ਤੇ ਜਿੱਦਾਂ ਕੋਈ ਆਵਾਜ਼ ਆਈ ਨਾ ਕੋਈ ਮਤਲਬ ਜਿਦਾ ਪਟਾਕਾ ਚੱਲਣ ਦੀ ਆਵਾਜ਼ ਹੁੰਦੀ ਜਾਂ ਗੈਰ ਲੋ ਜਿਦਾ ਮੋਰਚਾ ਲੈਣੇ ਪਟਾਕੇ ਲੰਦੇ ਇਸ ਤਰ੍ਹਾਂ ਪਹਿਲਾਂ ਆਵਾਜ਼ ਆਈ ਉਹ ਆਵਾਜ਼ ਨੂੰ ਦੇਖ ਕੇ ਆਪਾਂ ਜਿੱਦਾਂ ਗਾਹ ਕਸਟਮਰ ਸੀਗੇ ਮੇਰੇ ਕੋਲ ਉਸ ਟਾਈਮ ਤੇ ਲੇਡੀ ਸੀਗੀਆਂ ਕਾਫੀ ਈ ਨਹੀਂ ਆ ਤੇ ਜਿੱਦਾਂ ਬਾਹਰ ਦੇਖਿਆ ਤੇ ਕੁਝ ਨਹੀਂ ਪਰ ਇੱਕ ਚੱਲੀ ਦੋ ਚੱਲੀ ਤਿੰਨ ਐਦਾਂ ਮਤਲਬ ਚੱਲਦੀਆਂ ਗਈਆਂ ਜਿੱਦਾਂ ਅੱਗੇ ਨੂੰ ਥੋੜਾ ਅੱਗੇ ਨੰਗੇ ਦੁਕਾਨ ਤੋਂ ਤੇ ਉੱਥੇ ਜਾ ਕੇ ਮਤਲਬ ਗੱਡੀਆਂ ਫਸ ਗਈਆਂ ਰਸ਼ ਕਾਰਨ ਕਿਉਂਕਿ ਬੱਸ ਸਟੈਂਡ ਤੁਹਾਨੂੰ ਪਤਾ ਰਸ਼ ਇ ਗੱਡੀਆਂ ਫਸ ਗਈਆਂ ਗੱਡੀ ਖੜ ਖੜੀ ਗੱਡੀ ਤੇ ਮਤਲਬ ਪਿਛਲੀ ਗੱਡੀ ਚ ਬੰਦੇ ਨੇ ਬਹੁਤ ਸਾਰੀਆਂ ਗੋਲੀਆਂ ਚਲਾਈਆਂ ਕਿੰਨੀਆਂ ਗੱਡੀਆਂ ਸੀਗੀਆਂ ਦੋ ਗੱਡੀਆਂ ਸੀਗੀਆਂ ਜੀ ਦੇਖੀਏ ਜਿਹੜੀਆਂ ਬਾਕੀ ਪਤਾ ਨਹੀਂ ਅੱਗੇ ਪਿੱਛੇ ਵੀ ਹੋ ਸਕਦੀਆਂ ਗੱਡੀਆਂ ਆਈਆਂ ਬੱਸ ਸਟੈਂਡ ਲੋ ਜੀ ਬੱਸ ਸਟੈਂਡ ਲੋ ਆ ਜੀ ਹਾਂ ਜੀ ਨਹੀਂ ਪਤਾ ਲੱਗਾ ਕੋਈ ਪਿੱਛੋਂ ਗੋਲੀ ਚੱਲਦੀ ਆਈ ਹੈ ਨਹੀਂ ਪਿੱਛੇ ਦਾ ਪਤਾ ਨਹੀਂ ਜੀ ਕੁਛ ਕੁਛ ਇੱਥੇ ਦੁਕਾਨ ਦੇ ਮੋੜੇ ਨੂੰ ਤੇ ਚੱਲੀ ਆ ਕਿੰਨੇ ਬੰਦੇ ਸੀ ਗੱਡੀਆਂ 'ਚ ਇਦਾਂ ਨਹੀਂ ਪਤਾ ਜੀ ਗੱਡੀਆਂ 'ਚ ਕਿੰਨੇ ਬੰਦੇ ਸੀਗੇ ਇੱਕ ਗੱਡੀ ਦਾ ਫੁੱਲੇ ਹੀ ਸੀਗੀਆਂ ਮਤਲਬ ਅੱਛਾ ਕਿੰਨੇ ਐਕਸਪਾਇਰ ਹੋਏ ਤੁਹਾਡੇ ਫਾਇਰ ਤਾਂ ਲਗਾਤਾਰ ਚੱਲੀ ਗਈਆਂ ਜੱਟ ਵੀ ਕਿਤੇ ਹੋਏ ਇੱਕ ਦੇ ਇੱਕ ਨੂੰ ਤਾਂ ਹਸਪੀਟਲ ਲੈ ਗਈ ਜੀ ਪੁਲਿਸ ਐਂਬੂਲੈਂਸ ਆਈ ਪੁਲਿਸ ਜੀ ਪਹਿਲਾਂ ਕਾਫੀ ਦੇਰ ਤੱਕ ਚਲੋ ਪਬਲਿਕ ਵੀ ਡਰ ਜਾਂਦੀ ਇਦਾਂ ਦੇ ਮਾਹੌਲ ਦੇ ਵਿੱਚ ਉਹ ਭੱਜ ਗਏ ਜਿਹੜੇ ਗੋਲੀਆਂ ਮਾਰਨ ਵਾਲੇ ਸੀ ਉਹ ਜਿਹਦੇ ਵਿਚਾਰੇ ਤੇ ਗੋਲੀਆਂ ਲੱਗੀਆਂ ਹੋਈਆਂ ਸੀ ਉਹਨੂੰ ਵੀ ਕੋਈ ਹੱਥ ਨਹੀਂ ਪਾ ਰਿਆ ਸੀ ਫਿਰ ਇੱਕ ਪੁਲਿਸ ਮਰਾਜਮ ਆਇਆ ਉਹਨੂੰ ਬਾਜ਼ਮਾਰੀ ਫੇਕ ਤੇ ਜਾ ਕੇ ਉਹਨੂੰ ਕੱਢਿਆ ਗੱਡੀ ਦੇ ਵਿੱਚੋਂ ਕੁੜੀਏ ਸਾਹ ਹੈਗੇ ਸੀ ਉਹਦੇ ਤੇ ਉਹਨੂੰ ਤੁਰੰਤ ਜਿਹੜਾ ਆ ਫਿਰ ਪਾਸ ਫਿਰ ਲੈ ਗਏ ਕਿੰਨੇ ਜ਼ਖਮੀ ਹੋਏ ਤੁਹਾਡਾ ਪਤਾ ਗੱਡੀ ਜਦੋਂ ਉਸ ਟਾਈਮ ਇੱਕੋ ਹੀ ਨਿਕਲਿਆ ਪਹਿਲਾਂ ਲੱਗਦੇ ਸੀ ਪਤਾ ਨਹੀਂ ਇੱਕ ਜਾਂ ਦੋ ਹੋਰ ਤਾਂ ਵੱਧ ਹੋਗੇ ਕੋਈ ਪਜਬੂਜ ਵੀ ਗਏ ਹੋਗੇ ਜਿਹੜੇ ਜ਼ਖਮੀ ਹੋਏ ਸੀ ਕਿਤੇ ਡੇਰੇ ਤੇ ਖੜੇ ਸੀਗੇ ਤਾਂ ਨਹੀਂ ਨਹੀਂ ਗੱਡੀਆਂ ਆਈਆਂ ਜੀ ਉਹ ਜ਼ਖਮੀ ਉਹ ਵੀ ਗੱਡੀਆਂ 'ਚ ਸੀ ਦੋਨੀਆਂ ਗੱਡੀਆਂ ਹੀ ਸੀਗੀਆਂ ਜੀ ਇੱਕ ਗੱਡੀ 'ਚੋਂ ਦੂਸਰੀ ਗੱਡੀ 'ਚ ਗੋਲੀਆਂ ਚੱਲਦੀਆਂ ਸੀ ਇੱਥੇ ਰਸ਼ ਪੈ ਗਿਆ ਫਿਰ ਉੱਤਰ ਕੇ ਮਾਰੀਆਂ ਉਹਨਾਂ ਨੇ ਠੀਕ ਹੈ ਥੈਂਕ ਯੂ ਸਰ ਕੀ ਘਟਨਾ ਵਾਪਰੀ ਇਹ ਪਤਾ ਲੱਗਿਆ ਸੀ ਕੋਈ ਪੰਗਾ ਸਿਟੀ ਰੀਚ ਕੋਈ ਗੱਡੀਆਂ ਅੱਜ ਨੂੰ ਫਾਇਰਿੰਗ ਹੋਈ ਆ ਉਹ ਗੱਡੀ ਵਿੱਚ ਆਈ ਸੀ ਕਿੰਨੇ ਕ ਫਾਇਰ ਹੋਏ ਸਰ ਫਾਇਰਾਂ ਮਾਰੇ ਤਕਰੀਬਨ 30-35 ਮੈਂ ਸਪੋਰਟਿੰਗ ਆ ਮੈਂ ਜਸਟ ਇੱਥੇ ਪਤਾ ਲਗਣ ਤੇ ਬਹਿਰਾਮ ਤੋਂ ਇੱਥੇ ਆਇਆ ਹੈ ਉਹਦੇ ਪੰਜ ਬੱਚੇ ਉਹਦੀ ਫਾਇਰਿੰਗ ਵੀ ਗਈ ਠੀਕ ਨੇ ਉਹਨਾਂ ਨੂੰ ਰੈਫਰ ਕਰ ਦਿੱਤਾ ਹੈ ਸੈਂਟਰ ਦਾ ਪੰਜੇ ਠੀਕ ਆ ਇਹਨਾਂ ਦੇ ਵਿੱਚੋਂ ਕਿਸੇ ਦੀ ਕੈਜੁਐਲਟੀ ਤਾਂ ਨਹੀਂ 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 ਕੋਈ ਠੀਕ ਠਾਕ ਵੇਚ ਦਿੱਤੇ ਸਰ ਫਾਇਰਿੰਗ ਘੱਟੇ ਹੋਈ ਗੱਡੀ ਗੱਡੀ ਸੀ ਪਤਾ ਨਹੀਂ ਗੱਡੀ ਵਾਲੀ ਉਹਨੇ ਇਨਵੈਸਟੀਗੇਸ਼ਨ ਐਸਐਚਓ ਸਿਟੀ ਕਰ ਰਹੀ ਹੈ ਕਿੰਨੇ ਕ ਫਾਇਰ ਹੋਏ ਇਹਦੇ ਬਾਰੇ ਕੋਈ ਜਾਣ ਕਿੰਨੇ ਬੰਦੇ ਸੀ ਜਿਹੜੇ ਆਏ ਆ ਉਹ ਗੱਡੀਆਂ ਕਿੰਨੀ ਸੀ ਨਹੀਂ ਕੁਛ ਨਹੀਂ ਏਦਾਂ ਦਾ ਮੈਨੂੰ ਨਹੀਂ ਨੌਲੇਜ ਜਿੰਨੀ ਇੰਨੀ ਨੌਲੇਜ ਹੈ ਮੈਂ ਹਸਪੀਟਲ ਹੀ ਪਹੁੰਚਿਆ ਸੀ ਇੱਥੇ ਐਮਰਜੈਂਸੀ ਬੱਚੇ ਉਹਨਾਂ ਭੇਜ ਦਿੱਤਾ ਗਿਆ ਠੀਕ ਹੈ ਹਰ ਸੈਂਟਰ ਐਮਰਜੈਂਸੀ ਠੀਕ ਸਰ ਕੋਈ ਨਾਮ ਬਾਰੇ ਜਾਣਕਾਰੀ ਹੈ ਬੱਚਿਆਂ ਦੇ ਫਿਲਹਾਲ ਰਿਕਾਰਡ ਲੈ ਰਹੇ ਹਨ ਪੁਲਿਸ ਸਟੇਸ਼ਨ ਆਪਾਂ ਇਥੋਂ ਹਸਪੀਟਲ ਤੋਂ ਨਹੀਂ ਕੀ ਜਿਹੜੀ ਵਾਰਦਾਤ ਹੋਈ ਆ ਆਪਾਂ ਤਾਂ ਆਪਣੀ ਦੁਕਾਨ ਤੇ ਸੀਗੇ ਤੇ ਜਿੱਦਾਂ ਕੋਈ ਆਵਾਜ਼ ਆਈ ਨਾ ਕੋਈ ਮਤਲਬ ਜਿਦਾ ਪਟਾਕੇ ਚੰਨ ਦੀ ਆਵਾਜ਼ ਹੁੰਦੀ ਜਾ ਗਿਆ ਲੋ ਜੇ ਤਾਂ ਮੁਰਸ਼ਲ ਨਹੀਂ ਪਟਾਕੇ ਲ ਜਾਂਦੇ ਇਸ ਤਰ੍ਹਾਂ ਪਹਿਲਾਂ ਆਵਾਜ਼ ਆਈ ਉਹ ਆਵਾਜ਼ ਨੂੰ ਦੇਖ ਕੇ ਆਪਾਂ ਜਿੱਦੇ ਗਾਹ ਕਸਟਮਰ ਸੀਗੇ ਮੇਰੇ ਕੋਲ ਉਸ ਟਾਈਮ ਤੇ ਲੇਡੀ ਸੀਗੀਆਂ ਕਾਫੀ ਈਆਂ ਤੇ ਜਿੱਦੇ ਬਾਹਰ ਦੇਖਿਆ ਵੀ ਕੁਝ ਨਹੀਂ ਭਲੇ ਇੱਕ ਚੱਲੀ ਦੋ ਚੱਲੀ ਤਿੰਨ ਐਦਾਂ ਮਤਲਬ ਚੱਲਦੀਆਂ ਗਈਆਂ ਜਿੱਦਾਂ ਅੱਗੇ ਨੂੰ ਥੋੜਾ ਅੱਗੇ ਨੰਗੇ ਦੁਕਾਨ ਤੋਂ ਤੇ ਉੱਥੇ ਜਾ ਕੇ ਮਤਲਬ ਗੱਡੀਆਂ ਫਸ ਗਈਆਂ ਰਸ਼ ਕਾਰਨ ਕਿਉਂਕਿ ਬੱਸ ਸਟੈਂਡ ਤੁਹਾਨੂੰ ਪਤਾ ਰਸ਼ ਇੱਥੇ ਕਿੰਨਾ ਜਿਆਦਾ ਦੁਪਹਿਰ ਦਾ ਸਮਾਂ ਹੈਗਾ ਗੱਡੀਆਂ ਫਸ ਗਈਆਂ ਗੱਡੀ ਖੜੇ ਖੜੀ ਗੱਡੀ ਤੇ ਮਤਲਬ ਪਿਛਲੀ ਗੱਡੀ ਚੋ ਤੁੰਨੇ ਬਹੁਤ ਸਾਰੀਆਂ ਗੋਲੀਆਂ ਚਲਾਈਆਂ ਕਿੰਨੀਆਂ ਗੱਡੀਆਂ ਸੀਗੀਆਂ ਦੋ ਗੱਡੀਆਂ ਸੀਗੀਆਂ ਜੀ ਦੇਖਿਓ ਜਿਹੜੀਆਂ ਬਾਕੀ ਪਤਾ ਨਹੀਂ ਅੱਗੇ ਪਿੱਛੇ ਵੀ ਹੋ ਸਕਦੀਆਂ ਗੱਡੀਆਂ ਆਈਆਂ ਬੱਸ ਸਟੈਂਡ ਲੋ ਜੀ ਬੱਸ ਸਟੈਂਡ ਉੱਦਾਂ ਹਾਂ ਜੀ ਇਹ ਨਹੀਂ ਪਤਾ ਲੱਗਾ ਕੋਈ ਪਿੱਛੋਂ ਗੋਲੀ ਚੱਲਦੀ ਆਈ ਹੈ ਇਹ ਪਿੱਛੇ ਦਾ ਪਤਾ ਨਹੀਂ ਜੀ ਕੁਛ ਕੁਛ ਹੈ ਇੱਥੇ ਦੁਕਾਨ ਦੇ ਮੋੜੇ ਜੂੜੇ ਤੇ ਚੱਲੀ ਆ ਕਿੰਨੇ ਬੰਦੇ ਸੀ ਗੱਡੀਆਂ 'ਚ ਇਦਾਂ ਨਹੀਂ ਪਤਾ ਜੀ ਗੱਡੀਆਂ 'ਚ ਕਿੰਨੇ ਬੰਦੇ ਸੀਗੇ ਇੱਕ ਗੱਡੀ ਦਾ ਖੁੱਲੇ ਹੀ ਸੀਗੀਆਂ ਮਤਲਬ ਅੱਛਾ ਜੀ ਕਿੰਨੇ ਵਾਇਰ ਹੋਏ ਤੁਹਾਡੇ ਵਾਇਰ ਤਾਂ ਜੀ ਗਿਣਤੀ ਨਹੀਂ ਲੋਈ ਇਹਨੇ 35 ਚੱਲੀ ਤਾਂ ਚੱਲ ਵੱਧ ਵੀ ਹੋ ਸਕਦੇ ਆ ਕਿ ਇੱਕ ਦੇ ਇੱਕ ਨੂੰ ਦਾ ਹਸਪੀਟਲ ਲੈ ਗਿਆ ਜੀ ਪੁਲਿਸ ਐਂਬੂਲੈਂਸ ਆਈ ਪੁਲਿਸ ਜੀ ਪਹਿਲਾਂ ਕਾਫੀ ਦੇਰ ਤੱਕ ਚਲੋ ਪਬਲਿਕ ਵੀ ਡਰ ਜਾਂਦੀ ਇਦਾਂ ਦੇ ਮਾਹੌਲ ਦੇ ਵਿੱਚ ਉਹ ਭੱਜ ਗਏ ਜਿਹੜੇ ਗੋਲੀਆਂ ਮਾਰਨ ਵਾਲੇ ਸੀ ਉਹ ਜਿਹਦੇ ਵਿਚਾਰੇ ਤੇ ਗੋਲੀਆਂ ਲੱਗੀਆਂ ਹੋਈਆਂ ਸੀ ਉਹਨੂੰ ਵੀ ਕੋਈ ਹੱਥ ਨਹੀਂ ਪਾ ਰਿਆ ਸੀ ਫਿਰ ਇੱਕ ਪੁਲਿਸ ਮਰਾਜਮ ਆਇਆ ਉਹਨੂੰ ਬਾਜ਼ਮਾਰੀ ਫੇਕ ਤੇ ਜਾ ਕੇ ਉਹਨੂੰ ਕੱਢਿਆ ਗੱਡੀ ਦੇ ਵਿੱਚੋਂ ਕੁੜੀਏ ਸਾਹ ਹੈਗੇ ਸੀ ਉਹਦੇ ਤੇ ਉਹਨੂੰ ਤੁਰੰਤ ਜਿਹੜਾ ਆ ਫਿਰ ਹਸਪੀਟਲ ਲੈ ਗਏ ਉਹ ਕਿੰਨੇ ਜ਼ਖਮੀ ਫਿਰ ਤੁਹਾਨੂੰ ਪਤਾ ਹੋਵੇ ਗੱਡੀ ਜਦੋਂ ਉਸ ਟਾਈਮ ਇੱਕੋ ਹੀ ਨਿਕਲਿਆ ਪਹਿਲਾਂ ਲੱਗਦੇ ਸੀ ਪਤਾ ਨਹੀਂ ਇੱਕ ਜਾਂ ਦੋ ਹੋਰ ਸ ਤਾਂ ਵੱਧ ਹੋਊਗੇ ਕੋਈ ਭਜ ਭੁਜ ਵੀ ਗਏ ਹੋਣਗੇ ਜਿਹੜੇ ਜੱਟ ਵੀ ਹੋਏ ਇੱਥੇ ਕਿਤੇ ਲੇੜੇ ਤੇ ਖੜੇ ਸੀਗੇ ਤਾਂ ਨਹੀਂ ਨਹੀਂ ਗੱਡੀਆਂ ਆਈਆਂ ਜੀ ਉਹ ਜੱਟ ਉਹ ਵੀ ਗੱਡੀਆਂ ਸੀ ਦੋਨੀਆਂ ਗੱਡੀਆਂ ਹੀ ਸੀਗੀਆਂ ਜੀ ਇੱਕ ਗੱਡੀ 'ਚੋਂ ਦੂਸਰੀ ਗੱਡੀ 'ਚ ਗੋਲੀਆਂ ਚੱਲਦੀਆਂ ਸੀਗੀਆਂ ਇੱਥੇ ਰਸ਼ ਪੈ ਗਿਆ ਫਿਰ ਉੱਤਰ ਕੇ ਮਾਰੀਆਂ ਉਹਨਾਂ ਨੇ ਠੀਕ ਹੈ ਓਕੇ ਸਰ ਕੀ ਘਟਨਾ ਵਾਪਰੀ ਤੇ ਪਤਾ ਲੱਗਿਆ ਸੀ ਕਿ ਪੰਗਾ ਸਿਟੀ ਰੀਚ ਕੋਈ ਗੱਡੀਆਂ 'ਚ ਕੋ ਫਾਇਰਿੰਗ ਹੋਈ ਹੈ ਉਹਦੇ ਰਿਗਾਰਡਿੰਗ ਇੱਥੇ ਆਏ ਸੀ ਕਿੰਨੇ ਕ ਫਾਇਰ ਹੋਏ ਸਰ ਨਹੀਂ ਫਾਇਰ ਮਾਰੇ ਤੋਂ ਵੀ ਤਾਂ ਨੀਂ ਮੈਂ ਮੈਮ ਸਪੋਰਟਿੰਗ ਆ ਮੈਂ ਜਸਟ ਇਥੇ ਪਤਾ ਲੱਗਣ ਤੇ ਬਹਿਰਾਂ ਤੋਂ ਇੱਥੇ ਆਇਆ ਹੈ ਉੱਥੇ ਪੰਜ ਬੱਚੇ ਉਹਦੇ ਫਾਇਰਿੰਗ ਵੀ ਗਈ ਠੀਕ ਨੇ ਉਹਨਾਂ ਨੂੰ ਰੈਫਰ ਕਰ ਦਿੱਤਾ ਹੈ ਸੈਂਟਰ ਦਾ ਪੰਜੇ ਠੀਕ ਆ ਇਹਨਾਂ ਦੇ ਵਿੱਚੋਂ ਕਿਸੇ ਦੀ ਕੈਜੁਐਲਟੀ ਤਾਂ ਨਹੀਂ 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 ਕੋਈ ਠੀਕ ਠਾਕ ਨੂੰ ਭੇਜ ਦਿੱਤੇ ਨੇ ਸਰ ਫਾਇਰਿੰਗ ਘੱਟੇ ਹੋਈ ਗੱਡੀ ਗੱਡੀ ਸੀ ਪਤਾ ਨਹੀਂ ਗੱਡੀ ਵਾਲੀ ਉਹਨੇ ਇਨਵੈਸਟੀਗੇਸ਼ਨ ਐਸਐਚਓ ਸੀਟੀ ਕਰ ਰਹੀ ਹੈ ਕਿੰਨੇ ਕੁ ਫਾਇਰ ਹੋਏ ਹੈ ਇਹਦੇ ਬਾਰੇ ਕੋਈ ਜਾਣ ਕਿੰਨੇ ਬੰਦੇ ਸੀ ਜਿਹੜੇ ਆਏ ਉਹ ਗੱਡੀਆਂ ਕਿੰਨੀਆਂ ਸੀ ਨਹੀਂ ਕੁਝ ਨਹੀਂ ਇਦਾਂ ਦਾ ਮੈਨੂੰ ਨਹੀਂ ਨੌਲੇਜ ਜਿੰਨੀ ਹੈ ਨਹੀਂ ਨੌਲੇਜ ਮੈਂ ਹਸਪੀ ਜਰਸੀ ਬੱਚਿਆਂ ਨੂੰ ਦੇ ਦਿੱਤਾ ਗਿਆ ਠੀਕ ਹੈ ਸਰ ਹਰ ਸੈਂਟਰ ਹੈ ਲਾਜਿਕ ਠੀਕ ਸਰ ਕੋਈ ਨਾਮ ਬਾਰੇ ਜਾਣਕਾਰੀ ਹੈ ਬੱਚਿਆਂ ਦੇ ਫਿਲਹਾਲ ਤਾਂ ਰਿਕਾਰਡ ਲੈ ਰਹੇ ਹਾਂ ਪੁਲਿਸ ਸਟੇਸ਼ਨ ਆਪਾਂ ਇਥੋਂ ਹਸਪਤਾਲ ਤੋਂ